ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਧਰਤੀ ਹੈ ਸ਼੍ਰੀ ਫਤਿਹਗਡ੍ਹ ਸਾਹਿਬ ਦੀ ਧਰਤੀ। ਉਸੇ ਧਰਤੀ ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਔਰ ਛੋਟੇ ਸਾਹਿਬਜ਼ਾਦਿਆਂ ਦੀ ਅਨੋਖੀ ਸ਼ਹਾਦਤ ਨੂੰ ਸਮਰਪਿਤ ਇੱਕ ਸੁਨੇਹਾ ਅਸੀਂ ਇੱਥੋਂ ਲਵਾਂਗੇ। ਇਸ ਧਰਤੀ ਤੋਂ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਖਾਸ ਤੌਰ ਤੇ ਸ਼੍ਰੀ ਫਤਿਹਗਡ੍ਹ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਹਰਪਾਲ ਸਿੰਘ ਜੀ। ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਆਨੀ ਜੀ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਦਿਨ ਆਉਣ ਵਾਲਾ ਹੈ ਔਰ ਸ਼ਹਾਦਤ ਨੂੰ ਸਮਰਪਿਤ ਫਤਿਹਗਡ੍ਹ ਸਾਹਿਬ ਦੀ ਧਰਤੀ ਤੋਂ ਤੁਸੀਂ ਪੂਰੀ ਦੁਨੀਆ ਨੂੰ ਕੀ ਇੱਥੋਂ ਸੁਨੇਹਾ ਦੇਣਾ ਚਾਹੋਗੇ?
ਇਸ ਲਾਸ਼ਾਨੀ ਸ਼ਹਾਦਤ ਦੇ ਇਹਨਾਂ ਦਿਹਾੜਿਆਂ ਉੱਤੇ ਬੜੇ ਜਜ਼ਬਾਤੀ ਜਿਹੇ ਪਲਾਂ ਵਿੱਚ ਸਦਾ ਇਹ ਪੁਰਜੋਰ ਕੋਸ਼ਿਸ਼ ਹੁੰਦੀ ਹੈ ਕਿ ਇਹ ਸੀਤ, ਇਹ ਠੰਡ ਉਹ ਫੀਲਿੰਗ ਦੇਵੇ ਵੀ ਕਿਵੇਂ ਗੁਰੂ ਕੇ ਲਾਲ ਇਸ ਠੰਡੇ ਬੁਰਜ ਵਿੱਚ ਕੈਦ ਹੋਏ ਹੋਣਗੇ, ਕਿਵੇਂ ਬਿਖੜੇ ਪੈਂਡੇ ਨੂੰ ਉਹਨਾਂ ਨੇ ਗੁਜ਼ਾਰਿਆ ਹੋਵੇਗਾ, ਕੱਟਿਆ ਹੋਵੇਗਾ। ਉਹ ਇਸ ਧਰਤੀ ਦੇ ਉੱਤੇ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਹਾਜ਼ਰੀਆਂ ਭਰਦੀਆਂ, ਪਰ ਬਹੁਤ ਸਾਰੇ ਸਿੱਖ ਨੇ, ਸ਼ਰਧਾਵਾਨ ਨੇ, ਗੁਰੂ ਕਲਗੀਧਰ ਪਾਤਸ਼ਾਹ ਦੇ ਪਿਆਰੇ ਨੇ, ਜਿਹੜੇ ਨਹੀਂ ਵੀ ਆ ਸਕਦੇ, ਜਜ਼ਬਾਤਾਂ ਕਰਕੇ ਜੁੜੇ ਹੋਏ ਨੇ। ਮੈਂ ਇਸ ਧਰਤੀ ਦਾ, ਇਸ ਦਰ ਦਾ ਚੌਂਕੀਦਾਰ ਹੋਣ ਦੇ ਨਾਤੇ ਸਮੁੱਚੇ ਪੰਥ ਨੂੰ ਤੇ ਖਾਸ ਕਰਕੇ ਉਹਨਾਂ ਲੋਕਾਂ ਨੂੰ ਬੇਨਤੀ ਕਰਦਾ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਦੋ ਦੋ ਪੀੜ੍ਹੀਆਂ, ਤਿੰਨ ਤਿੰਨ ਪੀੜ੍ਹੀਆਂ ਪਤਿਤ ਹੋ ਗਈਆਂ, ਕਿਸੇ ਕਾਰਨ ਕਰਕੇ ਜਾਂ ਸਾਡੀ ਢਿਲਾਈ ਕਰਕੇ ਗੁਰੂ ਸਾਹਿਬ ਜੀ ਦੇ ਸਰੂਪ ਤੋਂ ਵਾਂਝੀਆਂ ਹੋ ਗਈਆਂ। ਉਹਨਾਂ ਸਾਰਿਆਂ ਨੂੰ ਇਸ ਦਰ ਦਾ ਸੇਵਾਦਾਰ ਹੋਣ ਦੇ ਨਾਤੇ ਮੇਰੀ ਬੇਨਤੀ ਹੈ ਕਿ 27 ਦਸੰਬਰ ਨੂੰ ਉਹ ਘੜੀ ਹੈ ਜਿੱਦਣ ਗੁਰੂ ਕੇ ਛੋਟੇ ਲਾਲ 9 ਤੇ 7 ਸਾਲ ਦੀਆਂ ਜਿੰਦਾਂ ਦੇ ਗਲੇ ਜਿਵਾ ਕਰਕੇ ਛੁਰੇ ਚਲਾ ਕੇ ਆਹਿਸਤਾ ਆਹਿਸਤਾ ਸਾਹ ਰਗਾਂ ਕੱਟ ਕੇ ਜਦੋਂ ਸ਼ਹੀਦ ਕੀਤਾ ਗਿਆ, ਮਾਂ ਗੁਜਰੀ ਜੀ ਨੂੰ ਠੰਡੇ ਬੁਰਜ ਵਿੱਚ ਜ਼ੁਲਮੋ ਤਸ਼ੱਦਦ ਕਰਕੇ ਸ਼ਹੀਦ ਕੀਤਾ ਗਿਆ। ਉਸ ਦਿਨ ਆਪਣੇ ਘਰਾਂ ਵਿੱਚ ਇੱਕ ਅਹਿਸਾਸ ਜਗਾਉਣ ਲਈ, ਆਪਣੇ ਦਿਲ ਵਿੱਚ ਇੱਕ ਭਾਵਨਾ ਪੈਦਾ ਕਰਨ ਲਈ ਕਿ ਸਾਡਾ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਨਾਲ ਕੋਈ ਰਿਸ਼ਤਾ ਹੈ, ਖਾਸ ਕਰਕੇ ਉਹ ਵੀ ਪਰਿਵਾਰ ਜਿਹੜੇ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਤੋਂ ਕਿਸੇ ਕਾਰਨ ਕਰਕੇ ਪਤਿਤ ਹੋ ਗਏ ਨੇ, ਆਪਣੇ ਸੀਸ ਉੱਤੇ ਭਾਵੇਂ 2-4 ਮੀਟਰ ਦਾ ਸਾਫਾ ਲਪੇਟ ਕੇ, ਪਰਨਾ ਲਪੇਟ ਕੇ, ਦਸਤਾਰ ਸਜਾ ਕੇ ਆਪਣੇ ਆਪਣੇ ਮੁਹੱਲੇ ਦੇ, ਆਪਣੇ ਆਪਣੇ ਨਗਰ ਦੇ, ਆਪਣੇ ਸ਼ਹਿਰ ਦੇ ਗੁਰਦੁਆਰਾ ਸਾਹਿਬ ਵਿੱਚ ਕਲਗੀਧਰ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਉਹਨਾਂ ਦੇ ਚਰਨਾਂ ਵਿੱਚ ਮੱਥਾ ਟੇਕਣ ਜਾਇਓ। ਭਾਵੇਂ ਉਹ ਪਤਿਤ ਵੀ ਨੇ, ਕੇਸਾਂ ਤੋਂ ਵੀ ਹੁਣੇ ਹੋ ਚੁੱਕੇ ਆ, ਤੇ ਇਸ ਅਹਿਸਾਸ ਨੂੰ ਲੈ ਕੇ ਕਿ ਸਾਡਾ ਕੋਈ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨਾਲ ਰਿਸ਼ਤਾ ਹੈ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਸੀ ਮਾਤਾਵਾਂ ਨੂੰ ਕਿ ਜਿਸ ਦਿਨ ਸਿੱਖ ਮੇਰੇ ਕੋਲ ਆਇਆ ਕਰਨਗੇ, ਮੈਂ ਇਹਨਾਂ ਦੇ ਚਿਹਰੇ ਵਿੱਚੋਂ ਜੋਰਾਵਰ ਸਿੰਘ ਤੇ ਫਤਿਹ ਸਿੰਘ ਨੂੰ ਵੇਖਿਆ ਕਰਾਂਗਾ। ਸੋ ਆਪਣੇ ਬੱਚਿਆਂ ਦੇ ਸੀਸ ਤੇ ਦਸਤਾਰਾਂ ਸਜਾ ਕੇ, ਆਪਣੇ ਸੀਸ ਤੇ ਦਸਤਾਰਾਂ ਸਜਾ ਕੇ 27 ਦਸੰਬਰ ਨੂੰ ਇੱਕ ਫੀਲਿੰਗ ਵਾਸਤੇ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹਾਂ, ਅਸੀਂ ਉਹਨਾਂ ਦੇ ਵਾਰਸ ਹਾਂ, ਸਾਡਾ ਕੋਈ ਰਿਸ਼ਤਾ ਹੈ ਗੁਰੂ ਸਾਹਿਬ ਜੀ ਦੇ ਨਾਲ, ਸੀਸ ਤੇ ਦਸਤਾਰਾਂ ਸਜਾ ਕੇ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਮੱਥਾ ਟੇਕ ਕੇ ਪਰਤ ਆਇਓ, ਦੋ ਘੜੀਆਂ ਬੈਠ ਕੇ, ਸਿਰਫ ਇੱਕ ਅਹਿਸਾਸ ਜਗਾਉਣ ਲਈ। ਇਹ ਮੇਰੀ ਬੇਨਤੀ ਹੈ ਇਸ ਦਰ ਦਾ ਚੌਂਕੀਦਾਰ ਹੋਣ ਦੇ ਨਾਤੇ ਕਿ ਸਮੁੱਚਾ ਪੰਥ 27 ਦਸੰਬਰ ਨੂੰ ਇਹ ਲਹਿਰ ਪੈਦਾ ਕਰੇ ਆਪਣੇ ਇਲਾਕੇ ਦੇ ਅੰਦਰ, ਜ਼ਿੰਮੇਵਾਰੀ ਦੇ ਨਾਲ ਇੱਕ ਦੂਜੇ ਨੂੰ ਸੁਨੇਹਾ ਦਿਓ ਕਿ ਸੀਸ ਤੇ ਦਸਤਾਰ ਸਜਾ ਕੇ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਅਸੀਂ ਨਿਕਟਵਰਤੀ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਸਿਰਫ ਗੁਰੂ ਨਾਲ ਆਹਿਦ ਕਰਨਾ ਹੈ ਕਿ ਅਸੀਂ ਤੇਰੇ ਬੱਚਿਆਂ ਦੇ ਕੁਝ ਲੱਗਦੇ ਹਾਂ, ਇਹ ਆਪਣੇ ਅੰਦਰ ਭਾਵਨਾ ਜਗਾਈਏ।
ਜੀ ਬਿਲਕੁਲ, ਭਾਈ ਸਾਹਿਬ ਨੇ ਬਹੁਤ ਹੀ ਪਿਆਰਾ ਸੁਨੇਹਾ, ਬਹੁਤ ਹੀ ਭਾਵਭਿੰਨੀ ਸ਼ਰਧਾਂਜਲੀ ਇਸ ਨੂੰ ਕਹਿ ਸਕਦੇ ਹਾਂ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਬਹੁਤ ਹੀ ਪਿਆਰਾ ਸੁਨੇਹਾ ਜਿਹੜਾ 27 ਦਸੰਬਰ ਨੂੰ ਲੈ ਕੇ ਦਿੱਤਾ ਹੈ। ਔਰ ਜ਼ਰੂਰ ਆਸ ਕਰਦੇ ਹਾਂ ਅਸੀਂ ਵੀ ABP Sanjha ਦੇ ਜ਼ਰੀਏ ਭਾਈ ਸਾਹਿਬ ਦਾ ਇਹ ਸੁਨੇਹਾ ਪੂਰੀ ਦੁਨੀਆ ਦੇ ਵਿੱਚ ਪਹੁੰਚਾ ਰਹੇ ਹਾਂ। ਸੋ ਆਸ ਕਰਦੇ ਹਾਂ ਕਿ ਛੋਟੇ ਸਾਹਿਬਜ਼ਾਦਿਆਂ ਦੀ ਉਸ ਲਾਸਾਨੀ ਸ਼ਹਾਦਤ ਨੂੰ ਇਹ ਇੱਕ ਸਜਦਾ ਹੋਵੇਗਾ ਤੇ ਜ਼ਰੂਰ ਹੋਵੇਗਾ। ਭਾਈ ਸਾਹਿਬ, ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।